ਸੰਗਤ ਜੀ, ਅਗਰ ਤੁਹਾਡੇ ਕੋਲ ਮੇਰੀ ਇਹ ਵੀਡੀਓ ਆਈ ਹੈ ਤਾਂ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਲਾਜ਼ਮੀ ਦੇਖਣਾ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ ਜੀ। ਸੰਗਤ ਜੀ, ਜਿਸ ਵਕਤ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਰਿਵਾਰ ਦਾ ਸਰਸਾ ਨਦੀ ਦੇ ਵਿਛੋੜਾ ਪਿਆ ਸੀ, ਤਾਂ ਉਸ ਤੋਂ ਬਾਅਦ ਦੇ ਵਿੱਚ ਮਾਤਾ ਗੁਜਰ ਕੌਰ ਜੀ ਅਤੇ ਦੋਨੋਂ ਛੋਟੇ ਸਾਹਿਬਜ਼ਾਦੇ ਜੀ ਇਸ ਸਥਾਨ ਤੇ ਆਏ ਸਨ। ਇਸੇ ਸਥਾਨ ਤੇ ਸੰਗਤ ਜੀ ਇੱਕ ਕੁੰਮਾ ਮਾਸ਼ਕੀ ਨਾਮ ਦਾ ਇਨਸਾਨ, ਇੱਕ ਮੁਸਲਮਾਨ ਫਕੀਰ ਰਹਿੰਦਾ ਹੁੰਦਾ ਸੀ, ਜੋ ਕਿ ਸਤਲੁਜ ਨਦੀ ਦੇ ਵਿੱਚ ਕਿਸ਼ਤੀ ਚਲਾਉਂਦਾ ਹੁੰਦਾ ਸੀ। ਤੇ ਆਓ ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਕੁਟੀਆ ਦੇ ਵੀ, ਜਿੱਥੇ ਕਿ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਦੋਨੋਂ ਛੋਟੇ ਸਾਹਿਬਜ਼ਾਦੇ ਜੀ ਆਏ ਸਨ ਤੇ ਇੱਕ ਰਾਤ ਇੱਥੇ ਬਿਤਾਈ ਸੀ। ਤੇ ਨਾਲ ਦੇ ਹੀ ਪਿੰਡ ਚੱਕ ਢੇਰਾ ਤੋਂ ਮਾਤਾ ਲక్ష్ਮੀ ਦੇਵੀ ਜੀ ਗੁਰੂ ਮਹਾਰਾਜ ਜੀ ਦੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਲਈ ਅੰਨ ਪ੍ਰਸ਼ਾਦਾ ਲੈ ਕੇ ਆਏ ਸਨ। ਵਾਹਿਗੁਰੂ। ਸੰਗਤ ਜੀ, ਦਰਸ਼ਨ ਕਰੋ ਜੀ। ਪਹਿਲੀ ਵਾਰ ਸੰਗਤ ਜੀ ਇਹ ਵੀਡੀਓ YouTube ਤੇ ਆਈ ਹੈ ਤੇ ਮੈਂ ਸੋਚਿਆ ਵੀ ਤੁਹਾਨੂੰ ਵੀ ਇਸ ਸਥਾਨ ਦੇ ਲ- ਦਰਸ਼ਨ ਲਾਜ਼ਮੀ ਕਰਵਾਵਾਂ ਜੀ। ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ Subscribe ਕਰਨਾ।